ਅਗਲੀ ਖਬਰ ਵੱਲ ਚਲੀਏ, California ਤੋਂ ਆ ਰਹੀ ਹੈ। California ਸਟੇਟ ਦੇ ਵਿੱਚ ਫਲੋਰੀਡਾ ਤੋਂ ਬਾਅਦ ਜੇ ਇੰਸ਼ੋਰੈਂਸ ਦੀ ਗੱਲਬਾਤ ਕਰਦੇ ਜਾਈਏ, ਇੰਸ਼ੋਰੈਂਸ ਦੇ ਰੇਟ ਬਹੁਤ ਜ਼ਿਆਦਾ ਜਿਹੜੇ ਵੱਧ ਰਹੇ ਹੈਗੇ, ਖਾਸ ਕਰਕੇ ਕਾਰਾਂ ਦੀ ਇੰਸ਼ੋਰੈਂਸ, ਘਰਾਂ ਦੀ ਇੰਸ਼ੋਰੈਂਸ। ਘਰਾਂ ਦੀ ਇੰਸ਼ੋਰੈਂਸ ਤਾਂ 80% ਇੰਸ਼ੋਰੈਂਸ ਕੰਪਨੀਆਂ ਨੇ ਕਹਿ ਦਿੱਤਾ ਵੀ ਅਸੀਂ ਨਵਾਂ ਬਿਜ਼ਨਸ ਲਿਖਣਾ ਨਹੀਂ। ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਹੈਗੀਆਂ, ਉਹਨਾਂ ਨੇ ਕੈਂਸਲ ਵੀ ਕਰ ਦਿੱਤੀਆਂ। CIG, American family ਤੇ ਗਾਰਡ ਇੰਸ਼ੋਰੈਂਸ, ਬਰਕਸ਼ਾਇਰ ਹਾਥਵੇਜ਼, ਇਸੇ ਤਰ੍ਹਾਂ CSC, ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਨੂੰ ਨੋਟਿਸ ਮਿਲ ਰਹੇ ਹੈਗੇ। ਤੇ ਹੁਣ ਲੋਕ ਕੰਪੇਅਰ ਕਰਦੇ ਆ ਵੀ ਸਾਡਾ ਪਹਿਲਾਂ ਰੇਟ 800, 1000 ਸੀ, ਹੁਣ 3000, 5000, 7000 ਇਦਾਂ ਹੋ ਰਿਹਾ ਹੈਗਾ। ਤੇ ਬਹੁਤ ਸਾਰੇ ਲੋਕ ਕਹਿੰਦੇ ਪਈ ਹੁਣ ਇੰਸ਼ੋਰੈਂਸ ਤੋਂ ਬਿਨਾਂ ਵੀ ਜਿਹੜੇ ਰਹਿ ਰਹੇ ਹੈਗੇ, ਖਾਸ ਕਰਕੇ ਜਿਨ੍ਹਾਂ ਦੇ ਉੱਤੇ ਲੋਨ ਹੈ ਨਹੀਂ, ਤੇ ਬਹੁਤ ਵੱਡਾ ਜਿਹੜਾ ਰਿਸਕ ਆ ਲੈ ਰਹੇ ਆ। ਉੱਤੋਂ ਆਪਾਂ ਦੇਖਿਆ ਵੀ ਇੰਸ਼ੋਰੈਂਸ ਇੰਡਸਟਰੀ ਵੀ ਬਹੁਤ ਜ਼ਿਆਦਾ ਹਰਟ ਹੋ ਰਹੀ ਆ। California 'ਚ ਤਾਂ ਹਜੇ ਜਿਹੜਾ ਫਾਇਰ ਦਾ ਸੀਜ਼ਨ ਆਣਾ ਆ, ਪਰ ਜੋ ਮਿਡ ਵੈਸਟ ਦੇ ਵਿੱਚ ਟੈਕਸਸ, ਕੰਟੱਕੀ, ਉਹਨਾਂ ਸਟੇਟਾਂ 'ਚ ਹੋਇਆ ਟੋਰਨੇਡੋਜ਼ ਦੇ ਨਾਲ, ਤੁਸੀਂ ਦੇਖੋ ਵੀ ਇੰਸ਼ੋਰੈਂਸ ਕੰਪਨੀਆਂ ਦਾ ਉੱਥੇ ਕੀ ਹਾਲ ਹੋਊਗਾ। ਟੈਕਸਸ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੰਟੱਕੀ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੱਲ੍ਹ California ਦੇ ਗਵਰਨਰ ਗੈਵਿਨ ਨਿਊਸਮ ਨੇ ਇੱਕ ਨਵਾਂ ਪ੍ਰਪੋਜ਼ਲ ਜਿਹੜਾ ਹੈਗਾ, ਇੱਕ ਡਰਾਫਟ ਉਹਦਾ ਜਿਹੜਾ ਰਿਲੀਜ਼ ਕੀਤਾ ਹੈਗਾ, ਉਹ ਜਿਹਦੇ ਮੁਤਾਬਕ ਜਿਹੜੀ ਡਿਪਾਰਟਮੈਂਟ ਆਫ ਇੰਸ਼ੋਰੈਂਸ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਰੇਟ ਵਧਾਉਣ ਦੀ ਜਿਹੜੀ ਕੋਈ ਵੀ ਕੰਪਨੀ ਰਿਕੁਐਸਟ ਕਰਦੀ ਆ, ਉਹਨਾਂ ਨੂੰ ਅਪਰੂਵਲ ਦੇਣ ਦੀ ਜਿਹੜੀ ਗੱਲ ਕੀਤੀ ਗਈ ਹੈਗੀ ਆ। ਸੋ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਮੇਜਰ ਹੈਗੀਆਂ, ਜਿਹੜੀਆਂ ਆਲ ਸਟੇਟ ਫਾਰਮਰ, ਸਟੇਟ ਫਾਰਮ, ਇੱਦਾਂ ਦੀਆਂ ਜਿਹੜੀਆਂ ਕੰਪਨੀਆਂ ਨੇਸ਼ਨ ਵਾਈਡ, ਉਹਨਾਂ ਨੇ ਪ੍ਰੋਗਰੈਸਿਵ ਇਹ ਕਿਹਾ ਸੀ ਵੀ ਅਸੀਂ ਬਿਜ਼ਨਸ ਤਾਂ ਹੀ ਲਿਖਾਂਗੇ ਜੇ ਰੇਟ ਵਧਾਏ ਜਾਣ। ਕਈ ਵਾਰ ਇਹ ਜਿਹੜੀ ਪ੍ਰੋਸੈਸ ਆ, ਸਾਲ ਤੱਕ ਸਮਾਂ ਲੱਗ ਜਾਂਦਾ ਸੀ। ਹੁਣ ਇਹ ਜੋ ਆ ਕੁਝ ਦਿਨਾਂ ਦੇ ਵਿੱਚ ਵੀ ਜਿਹੜੇ ਰੇਟ ਆ ਇਹ ਜੇ ਉਹਨਾਂ ਨੂੰ ਅਪਰੂਵਲ ਦਿੱਤਾ ਜਾਂਦਾ ਵਧਾਉਣ ਦਾ, ਤੇ ਫੇਰ ਹੋ ਸਕਦਾ ਹੋਰ ਇੰਸ਼ੋਰੈਂਸ ਕੰਪਨੀਆਂ ਜਾਂ ਜਿਹੜੀਆਂ ਪਹਿਲਾਂ ਇੰਸ਼ੋਰੈਂਸ ਕੰਪਨੀਆਂ ਸੀਗੀਆਂ, ਉਹ ਦੁਬਾਰਾ ਕੀ ਫੇਰ California ਦੇ ਵਿੱਚ ਦੁਬਾਰਾ ਕੀ ਬਿਜ਼ਨਸ ਲਿਖਣਾ ਸ਼ੁਰੂ ਕਰ ਦੇਣ। ਹਾਲਾਂਕਿ ਜੋ ਰੇਟਸ ਤੁਹਾਡੇ ਪਹਿਲਾਂ ਰਹੇ ਆ ਉਹ ਭੁੱਲ ਜਾਓ, ਉਹ ਨਹੀਂ ਆਣੇ। ਜੋ ਤੁਹਾਡੇ ਰੇਟਸ ਅੱਜ ਤੋਂ 2 ਸਾਲ ਪਹਿਲਾਂ ਸੀ, ਉਸ ਤੋਂ ਤਾਂ ਡਬਲ, ਟ੍ਰਿਪਲ, 4 ਟਾਈਮਸ ਜਿਹੜੇ ਆ ਜਿਹੜੇ ਤੁਹਾਡੇ ਰੇਟਸ ਆ ਉਹ ਘਰਾਂ ਦੀ ਇੰਸ਼ੋਰੈਂਸ ਦੇ ਖਾਸ ਕਰਕੇ ਤੇ ਆਟੋ ਇੰਸ਼ੋਰੈਂਸ ਦੇ ਵੀ, ਕਿਉਂਕਿ ਉਹਦੇ 'ਚ ਵੀ ਜਿਹੜੀ ਲਾਸ ਰੇਸ਼ੋ ਆ ਇੰਸ਼ੋਰੈਂਸ ਕੰਪਨੀਆਂ ਦੀ ਬਹੁਤ ਜ਼ਿਆਦਾ ਆ। ਜਿਹੜੇ ਡਰਾਈਵਰਸ ਆ ਉਹ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਐਕਸੀਡੈਂਟਸ ਬਹੁਤ ਹੋ ਰਹੇ ਹੈਗੇ ਆ, ਸੋ ਕ੍ਰੇਜ਼ੀਨੈਸ ਬਹੁਤ ਹੈਗੀ ਆ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਇਹ ਲੋਕਾਂ ਦੇ ਉੱਤੇ ਬੋਝ ਪਊਗਾ। ਇੰਸ਼ੋਰੈਂਸ ਕੰਪਨੀਆਂ ਕਹਿੰਦੇ ਵੀ ਸਾਡੇ ਵੀ ਹੱਥ ਖੜ੍ਹੇ ਆ, ਅਸੀਂ ਕੀ ਕਰੀਏ, ਜਿਹੜੇ ਕੈਟਾਸਟ੍ਰੋਫਿਕ ਵਾਈਲਡ ਫਾਇਰਸ ਹੁੰਦੀਆਂ ਆ, ਕਲਾਈਮੇਟ ਚੇਂਜ ਕਰਕੇ ਇੰਨਾ ਜ਼ਿਆਦਾ ਜਿਹੜਾ ਖਤਰਾ ਆ ਉਹ ਚੱਲ ਰਿਹਾ ਹੈਗਾ ਆ, ਤੇ ਉਹ ਇਨਫਲੇਸ਼ਨ ਇੰਨੀ ਜ਼ਿਆਦਾ ਵਧੀ ਆ। ਤੁਸੀਂ ਦੇਖਦੇ ਹੀ ਆ ਵੀ ਜੇ ਹੋਮ ਡਿਪੂ ਜਾਓ ਤਾਂ ਸਮਾਨ ਕਿੰਨਾ ਮਹਿੰਗਾ ਹੈਗਾ।
ਜੀ।
ਜਿਹੜੀ ਜਿਹੜਾ ਘਰ ਅੱਜ ਤੋਂ 4 ਸਾਲ ਪਹਿਲਾਂ $200 ਪਰ ਸਕੁਏਅਰ ਫੁੱਟ ਸੀ, ਹੁਣ ਉਹ 500 $600 ਪਰ ਸਕੁਏਅਰ ਫੁੱਟ ਦੇ ਨਾਲ ਬਣਦਾ ਹੈਗਾ। ਸੋ ਇਸ ਕਰਕੇ ਜਿਹੜੇ ਰੇਟਸ ਆ ਉਹ ਵਧਣਗੇ। ਸੋ ਜਿਹੜਾ California ਦਾ ਗਵਰਨਰ ਆ, ਉਹਦੇ ਉੱਤੇ ਬੜਾ ਪ੍ਰੈਸ਼ਰ ਆ ਵੀ ਹਾਂ, ਇਹ ਜੋ ਏਡੀ ਵੱਡੀ ਪ੍ਰੋਬਲਮ ਹੈਗੀ ਆ, California ਚੋਂ ਇੰਸ਼ੋਰੈਂਸ ਕੰਪਨੀਆਂ ਛੱਡ ਕੇ ਜਾ ਰਹੀਆਂ, ਲੋਕਾਂ ਦੇ ਜਿਹੜੇ ਘਰ ਆ ਉਹ ਜਦੋਂ ਵੇਚਦੇ ਉਹ 'ਤੇ ਪ੍ਰੋਬਲਮ ਆ ਰਹੀ ਆ, ਬਿਜ਼ਨਸ ਤੇ ਗੈਸ ਸਟੇਸ਼ਨਾਂ ਦੇ ਜਿਨ੍ਹਾਂ ਦੇ ਰੇਟ 10,000 ਸੀ ਸਾਲ ਦਾ ਜਾਂ 8,000 ਸੀ, ਉਹ 50-50 ਹਜ਼ਾਰ ਡਾਲਰ ਉਹਨਾਂ ਦਾ ਪ੍ਰੀਮੀਅਮ ਹੋ ਰਿਹਾ। ਬਹੁਤ ਸਾਰੇ ਜਿਹੜੇ ਲਿਕਰ ਸਟੋਰਸ ਹੈਗੇ, ਕਨਵੀਨੀਅੰਸ ਸਟੋਰ, ਉਹਨਾਂ ਦੀ ਇੰਸ਼ੋਰੈਂਸ ਨਹੀਂ ਹੋ ਰਹੀ, ਕ੍ਰਾਈਮ ਇੰਨਾ ਜ਼ਿਆਦਾ ਵਧਿਆ ਹੈਗਾ। ਸੋ ਪਿਛਲੇ ਸਾਲ ਕੰਪਨੀਆਂ ਨੇ 500 ਤੋਂ ਵੱਧ ਜਿਹੜੀਆਂ ਰਿਕੁਐਸਟ ਕੀਤੀਆਂ ਸੀਗੀਆਂ ਡਿਪਾਰਟਮੈਂਟ ਨੂੰ ਵੀ ਸਾਨੂੰ ਜਿਹੜਾ ਆ ਰੇਟ ਵਧਾਉਣ ਦੀ ਜਿਹੜੀ ਆ ਪਰਮਿਸ਼ਨ ਦਿੱਤੀ ਜਾਵੇ, ਕਿਉਂਕਿ ਇੱਕ ਪ੍ਰੋਪੋਜੀਸ਼ਨ California 'ਚ 103 ਪਾਸ ਹੋਈ ਸੀ, ਜਿਹਦੇ ਮੁਤਾਬਕ ਜੋ ਡਿਪਾਰਟਮੈਂਟ ਆਫ ਇੰਸ਼ੋਰੈਂਸ ਆ ਉਹਦੇ ਤੇ ਲਿਮਟ ਸੀ ਵੀ ਹਾਂ ਜੀ 6% ਜਾਂ ਇੰਨਾ ਹੀ ਜਿਹੜਾ ਰੇਟ ਆ ਉਹ ਹਰ ਸਾਲ ਵਧਾ ਸਕਦੇ ਹੈਗੇ ਆ। ਪਰ ਹੁਣ ਉਹ ਜਿਹੜਾ ਗਿਆ ਆ ਤੇ ਹੁਣ ਜਿਹੜਾ ਇੰਸ਼ੋਰੈਂਸ ਕਮਿਸ਼ਨਰ ਆ, ਉਹਦੇ ਉੱਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਸੀ। ਉਹਨਾਂ ਨੇ ਕਈ ਜਿਹੜੇ ਕੰਪਨੀਆਂ ਦੇ ਰੇਟ ਵਧਾਉਣ ਦੀ ਪਰਮਿਸ਼ਨ ਦੇ ਵੀ ਦਿੱਤੀ ਆ, ਪਰ ਹੁਣ ਜਿਸ ਹਿਸਾਬ ਦੇ ਨਾਲ ਗਵਰਨਰ ਨੇ ਇਹ ਜਿਹੜਾ ਨਵਾਂ ਪ੍ਰਪੋਜ਼ਲ ਪੇਸ਼ ਕੀਤਾ ਹੈਗਾ ਡਿਪਾਰਟਮੈਂਟ ਆਫ ਇੰਸ਼ੋਰੈਂਸ ਨੂੰ, ਇੰਸ਼ੋਰੈਂਸ ਕੰਪਨੀਆਂ ਨੂੰ ਜਲਦੀ ਤੋਂ ਜਲਦੀ ਜਿਹੜੇ ਰੇਟ ਵਧਾਉਣ ਦੀ ਪਰਮਿਸ਼ਨ ਦਿੱਤੀ ਜਾਵੇ, ਹੋ ਸਕਦਾ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਿਰ ਇੰਸ਼ੋਰੈਂਸ ਕੰਪਨੀਆਂ ਬਿਜ਼ਨਸ ਲਿਖਣਾ ਸ਼ੁਰੂ ਕਰ ਦੇਣ। ਪਰ ਇਹ ਨਹੀਂ ਹੋਣਾ ਹੈਗਾ ਵੀ ਜਿਹੜੇ ਰੇਟਸ ਆ ਉਹ ਬਹੁਤ ਘੱਟ ਹੋਣਗੇ, ਰੇਟਸ ਪਹਿਲਾਂ ਨਾਲੋਂ ਵੱਧ ਹੋਣਗੇ।
ਜੀ, ਇੱਕ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਦੇ ਵਿੱਚ ਹੋਰ ਖਬਰਾਂ ਦੇ ਉੱਤੇ ਨਜ਼ਰ ਮਾਰਦੇ ਹਾਂ। ਜੁੜੇ ਰਹੋ ਇੱਦਾਂ ਹੀ Punjabi Radio USA ਦੇ ਨਾਲ।